ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਸਾਵਣ ਦਾ ਤਿਉਹਾਰ ਆ ਰਿਹਾ, ਜਿਸ ਦੇ ਵਿੱਚ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਤੀਆਂ ਦਾ ਤਿਉਹਾਰ ਮਨਾਉਂਦੀਆਂ। ਪਰ ਇਹ ਉਹ ਸਥਾਨ ਹੈ ਪਿੰਡ ਲੋਪੋ, ਜ਼ਿਲ੍ਹਾ ਮੋਗਾ, ਜਿੱਥੇ ਕਿ ਤਿਉਹਾਰ ਜ਼ਰੂਰ ਮਨਾਇਆ ਜਾਂਦਾ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਕੋਲੋਂ, ਪਰ ਜਿੱਥੇ ਗੀਤ ਨਹੀਂ, ਜਿੱਥੇ ਗਿੱਧਾ ਨਹੀਂ, ਸਿਰਫ ਉਸ ਵਾਹਿਗੁਰੂ ਦੀ ਬੰਦਗੀ ਹੁੰਦੀ ਆ, ਸਤਿਨਾਮ ਵਾਹਿਗੁਰੂ ਦਾ ਸਿਮਰਨ ਹੁੰਦਾ ਹੈ। ਇਸ ਦਿਨ ਨਿੱਕੀਆਂ ਨਿੱਕੀਆਂ ਬੱਚੀਆਂ ਨੂੰ ਵੰਗਾਂ ਪਾਈਆਂ ਜਾਂਦੀਆਂ, ਮਹਿੰਦੀ ਲਗਾਈ ਜਾਂਦੀ ਆ, ਪੀਂਘ ਤੇ ਝੂਟੇ ਲਏ ਜਾਂਦੇ ਆ। ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਂਦੀਆਂ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੀਆਂ ਸਰਬੱਤ ਦੇ ਭਲੇ ਦੇ ਲਈ। ਔਰ ਸਾਰੀਆਂ ਹੀ ਮਾਤਾਵਾਂ ਨੂੰ, ਭੈਣਾਂ ਨੂੰ ਇੱਕ ਦੂਸਰੀ ਨੂੰ ਮਹਿੰਦੀ ਲਗਾਈ ਜਾਂਦੀ ਆ, ਚੂੜੀਆਂ ਪਵਾਈਆਂ ਜਾਂਦੀਆਂ। ਸੱਚਖੰਡ ਵਾਸੀ ਮਾਤਾ ਕਰਤਾਰ ਕੌਰ ਜੀ, ਉਹਨਾਂ ਵੱਲੋਂ ਚਲਾਈ ਹੋਈ ਮਰਜ਼ਾਦਾ ਸੱਚਖੰਡ ਵਾਸੀ ਭੈਣ ਨਸੀਬ ਕੌਰ ਉਹਨਾਂ ਵੱਲੋਂ ਅੱਗੇ ਤੋਰਦੇ ਹੋਏ ਤੇ ਹੁਣ ਮੌਜੂਦਾ ਸੇਵਾਦਾਰ ਭੈਣ ਹਰਦੀਪ ਕੌਰ, ਉਹਨਾਂ ਸਹਿਯੋਗ ਨਾਲ ਜਿਹੜਾ ਇਸ ਪਾਵਨ ਪਵਿੱਤਰ ਤਿਉਹਾਰ ਨੂੰ ਮਨਾਇਆ ਜਾਂਦਾ ਹੈ, ਜਿੱਥੇ ਵਾਹਿਗੁਰੂ ਦਾ ਸਿਮਰਨ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕੀਤਾ ਜਾਂਦਾ ਹੈ, ਨਾਲ ਸ਼ਬਦ ਲਗਾਏ ਜਾਂਦੇ ਆ ਤੇ ਇਸ ਤਿਉਹਾਰ ਨੂੰ ਬੜੀ ਧੂਮ-ਧਾਮ ਨਾਲ ਹਰ ਸਾਲ ਸਾਵਣ ਦੇ ਮਹੀਨੇ ਵਿੱਚ ਤੇਰਸ ਨੂੰ ਮੁੱਖ ਰੱਖਦੇ ਮਨਾਇਆ ਜਾਂਦਾ, ਜਿੱਥੇ ਇਹ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਆਓ ਦੇਖਦੇ ਹਾਂ ਇਸ ਤਿਉਹਾਰ ਦੀਆਂ ਕੁਝ ਝਲਕੀਆਂ। ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ, ਸੋ ਡੇਲੀ ਰਾਊਕੇ ਨਿਊਜ਼ ਤੋਂ ਜਗਸੀਰ ਸਿੰਘ ਗਿੱਲ ਦੀ ਰਿਪੋਰਟ, ਲੋਪੋ, ਮੋਗਾ।
ਚੁੰਨੀਆਂ ਇੱਥੇ ਰੱਖ ਦਿਓ।
ਵਾਹਿਗੁਰੂ। ਹੋਰ ਬਾਬੇ ਚਲੋ।
ਸਤਨਾਮ। ਵਾਹਿਗੁਰੂ। ਸਤਨਾਮ ਵਾਹਿਗੁਰੂ। ਵਾਹਿਗੁਰੂ। ਸਤਨਾਮ ਵਾਹਿਗੁਰੂ।
ਚੁੰਨੀਆਂ ਇਕੱਠੀਆਂ ਜਮਾ ਬਾਲੋ ਇੱਥੋਂ ਬਾਲੋ ਨਿੱਕੀਆਂ ਕੁੜੀਆਂ ਪੰਜਾਂ ਨੂੰ ਇਹਨਾਂ।
ਇੱਥੇ ਕਰ ਲੋ, ਖੋਲ ਲੋ ਇਹਨਾਂ ਨੂੰ।
ਹੋ
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਲੈ ਜਸਵਿੰਦਰ ਭੈਣੇ, ਆ ਦੇਖ।
ਆ ਵੇ।
ਇੱਥੇ ਫੜ ਲਿਆ ਖੜੀਆਂ। ਹੋਰ ਦੇ ਦੋ ਲਿਓ। ਤੈਨੂੰ ਲਿਫਾਫਾ।
ਸਤਨਾਮ ਵਾਹਿਗੁਰੂ।
ਮਹਿੰਦੀ ਲਾ ਲਾ ਬਸ, ਆ ਵੀ ਲਾਈ ਜਾਂਦੀ ਕੂੜੇ ਲਈ।
ਵਾਹਿਗੁਰੂ। ਸਤਨਾਮ ਵਾਹਿਗੁਰੂ।
ਲੈ ਪਹਿਲਾਂ ਕੁੜੀਆਂ ਦੇ ਲਾਵਾ ਮਹਿੰਦੀ ਫੜਾਈ। ਆਪੇ ਤੇਰੀ ਮਹਿੰਦੀ ਲਾਊ। ਆ ਦੇ ਲਓ।
ਵਾਹਿਗੁਰੂ।
ਸਤ ਗੱਲ ਇਹ ਸਭ
ਬੰਗਾ ਰਹਿੰਦੀਆਂ ਹੋਣਗੀਆਂ।
ਬੰਗਾ ਜਿਹੜੀਆਂ ਰਹਿੰਦੀਆਂ ਨਾ ਦੇ ਦੇ ਆ ਲੈ।
ਆ ਮੈਂ ਲਾ ਦੂੰ। ਪੱਗ ਪੱਗ ਆ ਆਹ ਸਾਫ।
ਤੁਹਾਨੂੰ ਮਿਲ ਗਈ ਚੁੰਨੀ?
ਉਹ ਮੈਂ
ਉਹ ਨਾ ਨਾ ਮੈਨੂੰ ਦੇਣਾ ਪਿਆ।
ਆ ਲੈ ਲੈ ਕੁੜੀਆਂ ਨੂੰ।
ਕੁੜੀ ਦੇ ਵਾਸਤੇ ਮਹਿੰਦੀ ਦੇ ਨਾ ਬਸ ਬੰਗਾ ਬਾਹਰ ਮੇਰੇ ਆ ਗਈ।
ਆ ਲੈ ਪੋਤੀ।
ਬੰਗਾ ਜਿਹਨੂੰ ਲੋੜ ਆ ਤੇ ਘਰੇ ਨਹੀਂ ਜਾਣਾ, ਮੰਗ ਕੇ ਜਾ ਸਕਦੀ। ਉੱਠ ਗਏ ਨਹੀਂ
ਆਹ ਆਈਆਂ।
ਮਹਿੰਦੀ ਦੇ।
ਆ ਜਾ ਦਵਾਈ ਛੋਟੀਆਂ ਆਏ ਤਾਂ ਮਹਿੰਦੀ ਦੇ ਦੇ ਉਹਨੂੰ।
ਸਾਡੀ ਵੀਡੀਓ ਮੇਰਾ ਜ਼ਿਆਦੇ ਆ। ਆਪਣੇ
ਹੋਰ ਤਾਂ ਅੱਗੇ ਵੀ ਨਹੀਂ ਆਏਗੀ। ਆ ਲੈ ਲੈ, ਲੈ ਲੈਣ ਦੀ।
ਅੱਛਾ।
ਮੈਂ ਨਾਭੀ ਬਣਾ ਦਿੰਦੀ, ਮੇਰੇ ਤਾਂ ਨਾਭੀ ਨਾਭੀ ਦੇ ਦੇ ਕੁੜੀ ਨੂੰ। ਮੇਰੀ ਪੋਤੀ ਨੇ।
ਮੰਮੀ ਵਾਸਤੇ ਲੈਣੀ ਚੁੰਨੀ।
ਇਹ ਕੀ ਬਾਲ ਪਾ ਕੇ ਨਹੀਂ ਪਾਈ ਜੀ?